ਜਿਹੜੇ ਖੱਡੇ ਪਾਏ ਆ, ਮਿੱਟੀ ਕੱਢੀ ਹੈ, ਉਸ ਕਰਕੇ ਹੀ ਸਾਡੇ ਬੱਚੇ ਦੀ ਜਾਨ ਗਈ ਹੈ। ਉਸ ਜਗ੍ਹਾ ਤੇ ਚੱਪਲਾਂ ਪਈਆਂ ਤੇ ਜੀ, ਆਹ ਦੇਖ ਲਓ ਕਿੰਨਾ ਪਾਣੀ ਕੱਢਿਆ ਹੋਇਆ ਹੈ। ਘੱਟ ਤੇ ਘੱਟ 20-25 ਫੁੱਟ ਪਾਣੀ ਅਸੀਂ ਇੱਥੇ ਤੇ ਕੱਢਿਆ। ਇੱਥੋਂ 11 ਵਜੇ ਜੀ, 11 ਵਜੇ ਇੱਥੋਂ ਡੈੱਡ ਬੋਡੀ ਮਿਲੀ ਸਾਨੂੰ, ਇੱਦਾਂ ਹੱਥ ਮੁੰਡੇ ਦਾ ਦਿਖਿਆ ਹੈ। ਉੱਥੇ ਤੇ ਅਸੀਂ ਬੰਦੇ ਨੂੰ ਰੱਸਾ ਪਾ ਕੇ ਤੋਰਿਆ ਤਾਂ ਉੱਥੇ ਤੇ ਘੜੀਸ ਕੇ ਇੱਥੇ ਤੱਕ ਇੱਦਾਂ ਲਿਆਂਦਾ ਜੀ ਮੁੰਡੇ ਨੂੰ। ਕੋਈ ਵੀ ਬੰਦਾ ਮਾਰ ਕੇ ਵੀ ਸਿੱਟ ਜਾਵੇ ਨਾ ਜੀ, ਤਾਂ ਵੀ ਇੱਥੇ ਪਾਣੀ ਇਹ ਪਤਾ ਨਾ ਲੱਗੇ ਕਿਸੇ ਨੂੰ, ਉੱਪਰ ਤੇ ਬੇਲ ਹੈ। 11 ਵਜੇ ਤੱਕ ਹੋਲੀ ਖੇਲਿਆ, ਤਾਂ ਉਸ ਤੋਂ ਬਾਅਦ ਆਪਣੀ ਮੰਮੀ ਨੂੰ ਕਹਿੰਦਾ ਵੀ ਤੁਸੀਂ ਰੋਟੀ ਬਣਾ ਲਓ, ਮੈਂ ਆ ਰਿਹਾ। ਦੋਸਤ ਨੂੰ ਕਹਿੰਦਾ ਵੀ ਚੱਲ ਚੱਲੀਏ ਹੋਰ ਕੋਈ ਨਹਾਉਣਾ।
ਮੋਹਾਲੀ ਤੋਂ ਬੜੀ ਮੰਦਭਾਗੀ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ। 15 ਸਾਲ ਦੇ ਬੱਚੇ ਦੀ ਪਾਣੀ ਦੇ ਵਿੱਚ ਡੁੱਬਣ ਕਾਰਨ ਮੌਤ ਹੋ ਜਾਂਦੀ ਹੈ ਔਰ ਇਹ ਮੌਤ ਹੁੰਦੀ ਹੈ ਹੋਲੀ ਵਾਲੇ ਦਿਨ। ਹੋਲੀ ਵਾਲੇ ਦਿਨ ਜਦੋਂ ਘਰ ਹੋਲੀ ਖੇਡਦਾ ਤਾਂ ਘਰੋਂ ਨਿਕਲਦਾ, ਘਰ ਦੇ ਸੋਚਦੇ ਨੇ ਕਿ ਆਪਣੇ ਦੋਸਤਾਂ ਮਿੱਤਰਾਂ ਕੋਲ, ਆਪਣੇ ਪਿੰਡ ਦੇ ਵਿੱਚ ਆਪਣੇ ਕਲਾਸਮੇਟਸ ਕੋਲ ਜਾ ਰਿਹਾ ਹੋਲੀ ਖੇਲਣ ਦੇ ਲਈ, ਪਰ ਜਦੋਂ ਘਰ ਨਹੀਂ ਆਉਂਦਾ ਤਾਂ ਉਹਦੀ ਤਲਾਸ਼ ਜਿਹੜੀ ਹੈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਔਰ 2 ਦਿਨ ਉਹ ਘਰ ਨਹੀਂ ਆਉਂਦਾ ਤਾਂ ਘਰ ਦੇ ਪਿੰਡਾਂ ਵਾਲਿਆਂ ਕੋਲ ਵੀ ਜਾਂਦੇ ਆ, ਆਂਢੀਆਂ ਗੁਆਂਢੀਆਂ ਨੂੰ ਵੀ ਪੁੱਛਦੇ ਆ, ਪ੍ਰਸ਼ਾਸਨ ਕੋਲ ਵੀ ਜਾਂਦੇ ਆ, ਪਰ ਕਿਤੇ ਨਾ ਕਿਤੇ ਕੋਈ ਹੈਲਪ ਨਹੀਂ ਮਿਲਦੀ। ਪਰ ਜਿਹੜੇ ਘਰ ਦੇ ਹੁੰਦੇ ਆ ਉਹ ਆਖਿਰਕਾਰ ਬੱਚੇ ਦੀ ਤਲਾਸ਼ ਕਰ ਲੈਂਦੇ ਆ, ਤਲਾਸ਼ ਕਰਦੇ ਆ ਚੱਪਲਾਂ ਦੇ ਰਾਹੀਂ। ਚੱਪਲਾਂ ਦਿਖਦੀਆਂ ਨੇ ਤੇ ਉਹਨਾਂ ਨੂੰ ਫਿਰ ਅੱਗੇ ਜਾ ਕੇ ਕੋਸ਼ਿਸ਼ ਕਰਦੇ ਆ ਲੱਭਣ ਦੀ, ਤਾਂ ਮੁੰਡੇ ਦੀ ਡੈੱਡ ਬੋਡੀ ਜਿਹੜੀ ਆ ਮਿਲਦੀ ਆ। ਔਰ ਇੱਧਰ ਦੱਸਿਆ ਜਾ ਰਿਹਾ ਕਿ ਅੱਗੇ ਜਿਹੜੀ ਆ ਮੁੰਡੇ ਦੀ ਡੈੱਡ ਬੋਡੀ ਮਿਲੀ ਔਰ 15 ਸਾਲਾਂ ਦਾ ਮੁੰਡਾ ਸੀਗਾ, ਕੱਲਾ ਕੱਲਾ ਮੁੰਡਾ ਆ। ਪਰ ਇਹਦੇ ਵਿੱਚ ਤੁਸੀਂ ਸੋਚ ਸਕਦੇ ਹੋ ਕਿ ਇਹ ਕਸੂਰ ਕਿਹਦਾ ਹੈਗਾ। ਜਿਹੜੇ ਮੁੰਡੇ ਦੇ ਰਿਸ਼ਤੇਦਾਰ ਨੇ ਉਹਨਾਂ ਨਾਲ ਗੱਲ ਕਰ ਲੈਂਦੇ ਆ। ਸਰ, ਕੀ ਕਹਿਣਾ ਚਾਹੁੰਦੇ ਹੋ? ਆਖਰ ਇਹ ਟੋਏ ਜਿਹੜੇ ਪੱਟੇ ਹੋਏ ਨੇ, ਕਦ ਤੋਂ ਪੱਟੇ ਹੋਏ ਨੇ ਤੇ ਬੱਚਾ ਕਿੰਨੇ ਵਜੇ ਘਰੋਂ ਨਿਕਲਿਆ ਸੀ ਤੇ ਕਦੋਂ ਉਹਦੀ ਬੋਡੀ ਮਿਲੀ ਤੇ ਕਿੱਦਾਂ ਮਿਲੀ?
ਇਸ ਬਾਰੇ ਤੁਸੀਂ ਕਦੋਂ ਕਦੋਂ ਕਹਿ ਨਹੀਂ ਸਕਦੇ ਵੀ ਕਦੋਂ ਤੋਂ ਸ਼ੁਰੂ ਕੀਤਾ ਹੋਇਆ, ਪਰ ਇਹ ਨਜਾਇਜ਼ ਮਾਈਨਿੰਗ ਦੀ ਇੱਕ ਨਜਾਇਜ਼ ਮਾਈਨਿੰਗ ਕਰਕੇ ਸਾਰਾ ਜਿਸ ਦਾ ਬੱਚਾ ਗਿਆ ਉਸ ਦਾ ਇਹ ਨਜਾਇਜ਼ ਮਾਈਨਿੰਗ ਕਰਕੇ ਹੋਇਆ।
ਮਾਈਨਿੰਗ ਕਦੋਂ ਤੋਂ ਹੋ ਰਹੀ ਹੈ, ਕਦੋਂ ਤੋਂ ਇਹ?
ਇਸ ਬਾਰੇ ਸਾਨੂੰ ਕੁਝ ਨਹੀਂ ਪਤਾ ਵੀ ਕਦੋਂ ਤੋਂ ਹੋ ਰਹੀ ਹੈ।
ਇਸ ਬਾਰੇ ਸਾਨੂੰ ਕੁਝ ਪਤਾ ਨਹੀਂ ਹੈ। ਜਦੋਂ ਸਾਡਾ ਬੱਚਾ 11 ਵਜੇ ਤੇ ਘਰ ਨਿਕਲਿਆ, ਉਹ ਅਸੀਂ ਸੋਚਿਆ ਵੀ ਹੋਲੀ ਖੇਲਣ ਚਲ ਗਿਆ। ਉਸ ਤੋਂ ਬਾਅਦ ਸਾਨੂੰ ਉਹ ਮਿਲ ਹੀ ਨਹੀਂ ਰਿਹਾ। ਫਿਰ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ, 6 ਵਜੇ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਜਾਂ ਦੇਖਿਆ ਭਾਈ ਸਾਨੂੰ ਦੂਸਰੇ ਰਾਤ ਨੂੰ 11 ਵਜੇ ਤੱਕ ਅਸੀਂ ਲੱਭਿਆ ਪਰ ਨਹੀਂ ਲੱਭਿਆ। ਉਸ ਤੋਂ ਬਾਅਦ ਫਿਰ ਅਸੀਂ ਦੂਸਰੇ ਦਿਨ ਸਵੇਰੇ ਤੜਕੇ ਹੀ ਇੱਥੇ ਆ ਗਏ।
ਇਹ ਸਾਰੀ ਗਲੀ ਮਹੱਲੇ ਵਾਲੇ। ਉਸ ਤੋਂ ਬਾਅਦ ਸਾਨੂੰ ਇੱਥੇ ਇੱਕ ਮੁੰਡੇ ਨੇ ਕਿਹਾ ਵੀ ਚੱਪਲਾਂ ਇੱਥੇ ਮਿਲੀਆਂ। ਉਸ ਦੀ ਆਧਾਰ ਪਰ ਅਸੀਂ ਸਾਰੇ ਇਹ ਪਾਣੀ ਟਰੈਕਟਰਾਂ ਦੇ ਨਾਲ ਸਾਡੇ ਮਾਨਯੋਗ ਸਰਪੰਚ ਜੀ ਨੇ ਮਦਦ ਕੀਤੀ ਔਰ ਤੀੜੇ ਵਾਲੇ ਬੰਦੇ ਨੇ ਮਦਦ ਕੀਤੀ, ਤਾਂ ਸਾਡੇ ਇੱਥੇ ਚਾਰ ਟਰੈਕਟਰਾਂ ਨਾਲ ਪਾਣੀ ਕੱਢ ਕੇ ਸਾਨੂੰ ਫਿਰ ਇਹ ਬੋਡੀ ਮਿਲੀ ਤੀਸਰੇ ਦਿਨ ਰਾਤ ਨੂੰ 11 ਵਜੇ।
ਤੇ ਚੱਪਲਾਂ ਕਿੱਥੇ ਪਈਆਂ ਸੀਗੀਆਂ ਮੁੰਡੇ ਦੀ?
ਚੱਪਲਾਂ ਉਸ ਜਗ੍ਹਾ ਤੇ ਪਈਆਂ ਸੀਗੀਆਂ ਜੀ, ਉਸ ਜਗ੍ਹਾ ਤੇ।
ਹਾਂਜੀ, ਅੱਛਾ,
ਉਸ ਜਗ੍ਹਾ ਤੇ ਚੱਪਲਾਂ ਪਈਆਂ ਤੀ ਜੀ। ਆਹ ਦੇਖ ਲਓ ਕਿੰਨਾ ਪਾਣੀ ਕੱਢਿਆ ਹੋਇਆ ਹੈ। ਘੱਟ ਤੇ ਘੱਟ 20-25 ਫੁੱਟ ਪਾਣੀ ਅਸੀਂ ਇੱਥੇ ਤੇ ਕੱਢਿਆ। ਹਜੇ ਵੀ 10 ਫੁੱਟ ਪਾਣੀ ਇੱਥੇ, 15 ਫੁੱਟ ਪਾਣੀ ਹਜੇ ਹੋਰ ਡੂੰਘਾ ਹੈ ਜੀ।
ਮਤਲਬ ਕਹਿ ਸਕਦੇ ਹਾਂ ਕਿ ਜਿਹੜੀ ਇੱਧਰ ਇਹ ਮਿੱਟੀ ਪੱਟੀ ਗਈ ਆ ਉਸ ਕਰਕੇ ਕਿ ਮੁੰਡੇ ਦੀ।
ਉਸ ਕਰਕੇ ਹੀ ਇਹ ਨਜਾਇਜ਼ ਜਿਹੜੇ ਖੱਡੇ ਪਾਏ ਆ, ਮਿੱਟੀ ਕੱਢੀ ਹੈ, ਉਸ ਕਰਕੇ ਹੀ ਸਾਡੇ ਬੱਚੇ ਦੀ ਜਾਨ ਗਈ ਹੈ। ਅਸੀਂ ਇਹ ਕਹਿੰਦੇ ਵੀ ਕਾਨੂੰਨੀ ਕਾਰਵਾਈ ਹੋਵੇ, ਇਹ ਪ੍ਰਸ਼ਾਸਨ ਵਾਸਤੇ, ਇਹ ਅੱਗੇ ਵਾਸਤੇ ਕੋਈ ਬੱਚਾ ਨਾ ਗਿਰੇ, ਤਾਂ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਕੁਛ ਨਾ ਕੁਛ ਇਹਦਾ ਹੱਲ ਕੀਤਾ ਜਾਵੇ।
ਤੇ ਮੁੰਡਾ ਜੀ ਕੱਲਾ ਕੱਲਾ ਮੁੰਡਾ ਸੀਗਾ, ਕੱਲਾ ਕੱਲਾ ਪੁੱਤ ਸੀਗਾ?
ਦੋ ਭੈਣ ਭਾਈ ਹੈ, ਇੱਕ ਭੈਣ ਹੈ, ਇੱਕ ਭਾਈ ਸੀ ਦੋਨੋਂ। ਇੱਕ ਮੁੰਡਾ ਇਕੱਲਾ ਹੀ ਸੀ ਉਹ, ਉਸਦੀ ਇੱਕ ਸਿਸਟਰ ਹੈ, ਉਹ ਪਲੱਸ 1 ਚ ਪੜ੍ਹ ਰਹੀ ਹੈ ਤੇ ਇਹ ਹਾਲੀ 9th ਚ ਪੜ੍ਹਦਾ ਸੀ। ਇਹਦੇ
ਪਰਿਵਾਰ ਕਹਿ ਰਿਹਾ ਕਿ ਕਾਫੀ ਸਦਮੇ ਦੇ ਵਿੱਚ ਹੈਗਾ ਹੁਣ ਵੀ ਕਹਿ ਰਹੇ।
ਬਹੁਤ ਉਸਦੀ ਇਸ ਟਾਈਮ ਦੇਖੋ ਤੁਸੀਂ ਕੰਡੀਸ਼ਨ ਜੋ ਉਸਦੀ ਹੈ, ਉਸਦੀ ਬੱਚੇ ਦੀ ਮਾਂ ਦੀ ਜੋ ਕੰਡੀਸ਼ਨ ਹੈ, ਉਹ ਤੁਸੀਂ ਦੇਖ ਨਹੀਂ ਸਕਦੇ, ਇਹ ਸਾਨੂੰ ਪਤਾ ਹੈ ਜਿਸ ਤਰ੍ਹਾਂ ਅਸੀਂ ਉਸਨੂੰ ਦੇਖ ਰਹੇ ਹਾਂ।
ਇੱਕ ਦਿਹਾੜੀਦਾਰ ਮਜ਼ਦੂਰ ਹੈ ਨਾ ਜੀ, ਉਹ ਮੈਸਨ ਦਾ ਕੰਮ ਕਰਦਾ, ਦਿਹਾੜੀ ਲਾ ਕੇ ਗੁਜ਼ਾਰਾ ਕਰਦਾ, ਆਪਣੇ ਬੱਚਿਆਂ ਨੂੰ ਪਾਲਿਆ ਪਲੋਸਿਆ, ਸਾਰਾ ਕੁਝ ਕੀਤਾ। ਇਸ ਕਰਕੇ ਉਹ ਬਹੁਤ ਸਦਮੇ 'ਚ ਹੋ ਗਿਆ ਜੀ। ਇਹ ਤਾਂ ਇਹ ਕੁਛ ਨਾ ਕੁਛ ਇਹਦਾ ਹੱਲ ਕੀਤਾ ਜਾਵੇ ਵੀ ਅੱਗੇ ਨੂੰ ਕੋਈ ਬੱਚਾ ਹੋਰ ਨਾ ਗਿਰ ਜਾਵੇ।
ਬਿਲਕੁਲ, ਇੱਕ ਵਾਰੀ ਹੋਰ ਅੱਗੇ ਤੋਂ ਤਸਵੀਰਾਂ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਮੋਹਾਲੀ ਦਾ ਪਿੰਡ ਹੈ, ਇਹਦਾ ਨਾਂ ਜਾਮਪੁਰ ਹੈ ਔਰ ਇਸ ਪਿੰਡ ਦੇ ਵਿੱਚ ਜਿੱਦਾਂ ਦਾ ਪਿੰਡ ਵਾਲਿਆਂ ਦਾ ਕਹਿਣਾ ਔਰ ਮੁੰਡੇ ਜਿਹਦੀ ਮੌਤ ਹੋਈ ਹੈ, 15 ਸਾਲ ਦਾ ਬੱਚਾ ਸੀਗਾ ਔਰ ਉਹ ਹੋਲੀ ਖੇਡ ਕੇ ਇੱਧਰ ਆਂਦਾ ਤੇ ਉਹਦੀ ਚੱਪਲਾਂ ਜਦੋਂ ਤੀਜੇ ਦਿਨ ਦਿਖਦੀਆਂ ਨੇ ਤਾਂ ਉਸ ਤੋਂ ਬਾਅਦ ਇੱਧਰੋਂ ਪਾਣੀ ਕੱਢਿਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਤੀਜੇ ਦਿਨ ਮੁੰਡੇ ਦੀ ਡੈੱਡ ਬੋਡੀ ਜਿਹੜੀ ਹੈ ਉਹ ਮਿਲਦੀ ਹੈ। ਪਰਿਵਾਰ ਕਾਫੀ ਸਦਮੇ ਦੇ ਵਿੱਚ ਹੈ, ਪਰ ਇਹਦਾ ਕਸੂਰ ਕੌਣ ਹੈ, ਇਹ ਵੱਡੇ ਸਵਾਲ ਉੱਠਦੇ ਨੇ।
ਇੱਥੋਂ ਡੈੱਡ ਬੋਡੀ,
ਤੇ ਤੁਸੀਂ ਇੱਧਰ ਦੇਖ ਸਕਦੇ ਹੋ
ਇੱਥੋਂ 11 ਵਜੇ ਜੀ, 11 ਵਜੇ ਇੱਥੋਂ ਡੈੱਡ ਬੋਡੀ ਮਿਲੀ ਸਾਨੂੰ। ਇੱਦਾਂ ਹੱਥ ਮੁੰਡੇ ਦਾ ਦਿਖਿਆ। ਹਜੇ ਵੀ ਇੱਥੇ 15 ਫੁੱਟ ਗਹਿਰਾ ਇਹ ਖੱਡਾ ਹੈ। ਉੱਥੇ ਤੇ ਅਸੀਂ ਬੰਦੇ ਨੂੰ ਰੱਸਾ ਪਾ ਕੇ ਤੋਰਿਆ ਤਾਂ ਉੱਥੇ ਤੇ ਘੜੀਸ ਕੇ ਇੱਥੇ ਤੱਕ ਇੱਦਾਂ ਲਿਆਂਦਾ ਜੀ ਮੁੰਡੇ ਨੂੰ 11 ਵਜੇ ਰਾਤ ਨੂੰ।
ਇਹ ਜਿਹੜੀ ਲਕੀਰ ਬਣੀ ਹੋਈ ਹੈ ਰੱਸੇ ਨਾਲ
ਹਾਂਜੀ, ਇੱਥੇ ਖਿੱਚ ਕੇ ਲਿਆਂਦਾ ਜੀ ਮੁੰਡੇ ਨੂੰ। ਹਾਂਜੀ, ਉਹ ਦਲਦਲ ਦੇ ਵਿੱਚ ਫਸ ਗਿਆ ਉੱਥੇ।
ਦਲਦਲ ਦੇ ਵਿੱਚ ਫਸ ਗਿਆ ਸੀ, ਤਾਂ ਕਰਕੇ ਬੋਡੀ ਉਹਦੀ ਫੁੱਲ ਫੁੱਲ ਕੇ ਬਾਹਰ ਨਹੀਂ।
ਹਾਂਜੀ, ਬਾਹਰ ਨਹੀਂ ਆਈ, ਨਹੀਂ ਆਈ। ਇਸ ਕਰਕੇ ਸਾਨੂੰ ਬਹੁਤ ਮੁਸ਼ੱਕਤ ਕਰਨੀ ਪਈ। ਸਾਡੇ ਬੰਦੇ ਸਹਿਯੋਗੀ ਬੰਦਿਆਂ ਨੇ ਬਹੁਤ ਹੈਲਪ ਕੀਤੀ, ਪਿੰਡ ਦੇ ਨਾਲ ਬੰਦਿਆਂ ਨੇ ਕੀਤੀ, ਤੀੜੇ ਵਾਲੇ ਬੰਦਿਆਂ ਨੇ ਕੀਤੀ ਜੀ। ਪਿੰਡ ਦੇ ਜਿੰਨੇ ਵੀ ਝਾਂਪਰ ਦੇ, ਮਲੋਏ ਦੇ ਸਾਡੇ ਸਹਿਯੋਗੀ ਤੇ ਉਹਨਾਂ ਨੇ ਬਹੁਤ ਹੈਲਪ ਕੀਤੀ। ਚਾਰ ਟਰੈਕਟਰ ਲਾ ਕੇ ਇਹ ਪਾਣੀ ਕੱਢਿਆ ਗਿਆ ਬਾਹਰ।
ਤੇ ਹੁਣ ਪੁਲਿਸ ਪ੍ਰਸ਼ਾਸਨ ਜਾਂ ਫਿਰ ਸਰਕਾਰ ਵੱਲੋਂ ਕਿਸੇ ਚੀਜ਼ ਦੀ ਮਦਦ ਕੀਤੀ ਗਈ ਹੈ?
ਸਾਡੀ ਕੋਈ ਮਦਦ ਨਹੀਂ ਕੀਤੀ। ਇੱਕ ਸਰਕਾਰੀ ਪਿਕਅਪ ਦੇ ਉੱਪਰ ਇਹ ਟਿਕਾ ਆਇਆ ਤਾਂ ਪੰਪ, ਉਹ ਵੀ ਬਹੁਤ ਲੇਟ ਜਦ ਤੱਕ ਅਸੀਂ ਬੱਚਾ ਬਾਹਰ ਕੱਢ ਲਿਆ ਸੀਗਾ। ਇੱਕ ਦਿਨ 'ਚ ਉਹ ਸ਼ਾਮ ਨੂੰ 6 ਵਜੇ ਆਇਆ, ਉਹਦਾ ਕੋਈ ਸਾਨੂੰ ਹੈਲਪ ਨਹੀਂ ਮਿਲੀ।
ਤੇ ਫਿਰ ਇਹ
ਬਾਕੀ ਕਿਸੇ ਦਾ ਕੋਈ ਹੈਲਪ ਨਹੀਂ ਮਿਲੀ। ਬਾਕੀ ਅਸੀਂ ਜੋ ਕੁਛ ਤਾਂ ਅਸੀਂ ਸਾਡੇ ਪਿੰਡ ਦੇ ਬੰਦਿਆਂ ਨੇ, ਸਰਪੰਚ ਜੀ ਨੇ, ਉਹ ਸਹਿਯੋਗੀ ਹੈ ਨਾ, ਉਹਨਾਂ ਨੇ ਹੈਲਪ ਬਹੁਤ ਸਾਡੀ ਪਿੰਡ ਦੇ ਨੇ ਕੀਤੀ।
ਤੇ ਬਿਲਕੁਲ, ਤੇ ਦੇਖ ਸਕਦੇ ਹੋ ਕਿ 15 ਸਾਲ ਦੇ ਬੱਚੇ ਦੀ ਜਾਨ ਜਿਹੜੀ ਹੈ ਇੱਧਰ ਗਈ ਹੈ ਔਰ ਪਰਿਵਾਰ ਕਾਫੀ ਸਦਮੇ ਦੇ ਵਿੱਚ ਹੈ ਔਰ ਇਹਦਾ ਕਸੂਰਵਾਰ ਕੌਣ ਹੈ ਆਖਰ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।
ਇੱਥੇ ਕਿਸੇ ਦੀ ਪੁੱਛ ਗਿੱਛ ਨਹੀਂ ਹੋਈ, ਜਾਂ ਤਾਂ ਕਿਸੇ ਰਲੀ ਮਿਲੀ ਭਗਤ ਦੇ ਨਾਲ ਹੋਇਆ ਜੀ।
ਹੂੰ ਹੂੰ
ਹੁੰਦਾ ਤਾਂ ਰਲੀ ਮਿਲੀ ਭਗਤ ਨਾਲ।
ਐਦਾਂ ਕੌਣ ਮਿੱਟੀ ਚੱਕ ਸਕਦਾ ਜੀ?
ਮਿੱਟੀ ਦਾ ਵਾਧੂ ਚੱਕੀ ਹੋਈ ਹੈ।
ਕਰੋੜਾਂ ਦੀ ਮਿੱਟੀ ਵਿਕੀ ਹੋਈ ਹੈ। ਦੇਖੋ ਜੀ, ਇਹ ਆ ਜਿਹੜਾ ਪਾਣੀ ਖੜਾ ਨਾ ਜੀ, ਇਹ ਘੱਟ ਤੇ ਘੱਟ ਵੀ 30 ਫੁੱਟ ਗਹਿਰਾ ਜੀ।
ਹਾਂ ਹਾਂ 30 ਫੁੱਟ ਗਹਿਰਾ ਪਾਣੀ ਹੈ।
ਹਾਂਜੀ, ਆ ਦੇਖੋ ਉੱਪਰ ਬੇਲ ਲੱਗੀ ਹੋਈ ਹੈ, 30 ਫੁੱਟ ਗਹਿਰਾ ਜੀ ਇਹ ਪਾਣੀ ਹਜੇ ਵੀ।
ਹਾਂ, 30 ਫੁੱਟ ਕੈ।
ਹਾਂਜੀ, ਦੇਖ ਲਓ ਤੁਸੀਂ, ਇੱਥੇ ਕੋਈ ਵੀ ਬੰਦਾ ਮਾਰ ਕੇ ਵੀ ਸਿੱਟ ਜਾਵੇ ਨਾ ਜੀ, ਤਾਂ ਵੀ ਇੱਥੇ ਪਾਣੀ ਇਹ ਪਤਾ ਨਾ ਲੱਗੇ ਕਿਸੇ ਨੂੰ, ਉੱਪਰ ਤੇ ਬੇਲ ਹੈ।
ਹੂੰ ਹੂੰ
ਆਹ ਦੇਖ ਲਓ, 30 ਫੁੱਟ ਗਹਿਰਾ ਜੀ, ਇਸ ਤੋਂ ਵੀ ਡੂੰਘਾ ਹੈ ਇਹ ਵਾਲਾ। ਇਹ ਪੂਰਾ ਏਰੀਆ ਇਹ 30 ਫੁੱਟ ਗਹਿਰਾ ਜੀ ਹਜੇ ਵੀ।
ਮੁੰਡਾ ਇਕੱਲਾ ਹੀ ਆਇਆ ਸੀ ਇੱਥੇ?
ਆਹ ਦੇਖ ਲਓ, ਪੱਥਰ ਮਾਰ ਕੇ ਦੇਖੋ ਜੀ, ਕਿੰਨਾ ਪਾਣੀ ਪਾਣੀ ਇੱਥੇ। ਆਹ ਦੇਖੋ,
ਅੱਛਾ,
ਹਜੇ ਵੀ ਇੱਥੇ 30 ਫੁੱਟ ਗਹਿਰਾ ਖੱਡਾ ਹੈ। ਆ ਪਾਣੀ ਦੇਖੋ ਤੁਸੀਂ, ਪੱਥਰ ਮਾਰ ਕੇ ਕਿੰਨਾ ਪਾਣੀ ਇੱਥੇ। ਆਹ ਦੇਖੋ, 11 ਵਜੇ ਤੱਕ ਹੋਲੀ ਖੇਲਿਆ ਤਾਂ ਉਸ ਤੋਂ ਬਾਅਦ ਆਪਣੀ ਮੰਮੀ ਨੂੰ ਕਹਿੰਦਾ ਵੀ ਤੁਸੀਂ ਰੋਟੀ ਬਣਾ ਲਓ, ਮੈਂ ਆਣਾ।
ਹਾਂ
ਅਸੀਂ ਕਿਹਾ ਵੀ ਚੱਲ ਕੋਈ ਯਾਰਾਂ ਦੋਸਤਾਂ ਨਾਲ ਹੋਲੀ ਖੇਲਣ ਗਿਆ ਇੱਥੇ, ਤੇ ਆਪਣੇ ਦੋਸਤ ਨੂੰ ਕਹਿੰਦਾ ਵੀ ਚੱਲ ਚਲੀਏ ਹੋਲੀ ਖੇਲਣੀ ਨਾ, ਟੋਭੇ 'ਚ ਨਹਾਉਣਾ।
ਹਾਂ
ਇੱਧਰ ਨੂੰ ਆ ਗਿਆ, ਇੱਥੇ ਇੱਕ ਦੋ ਬੰਦਿਆਂ ਨੇ ਰੋਕਿਆ ਵੀ, ਉਹ ਚੱਪਲਾਂ ਚੱਕ ਕੇ ਆਪਣੇ ਭੱਜ ਕੇ ਇੱਧਰ ਨੂੰ ਆ ਗਿਆ ਟੋਭੇ ਵੱਲ ਨੂੰ, ਉਹ ਤਲਾਅ ਦੇ ਵਿੱਚ ਨਹਾਉਣ ਵੜ ਗਿਆ।
ਹਾਂ ਹਾਂ।
ਮਾਈਨਿੰਗ ਕੀਤੀ ਹੋਈ ਹੈ, ਨਜਾਇਜ਼ ਮਾਈਨਿੰਗ ਜਿਹੜੀ ਹੁੰਦੀ ਹੈ, ਉਹ ਕੰਮ ਅਗਲੇ
ਆਹ ਟੋਬਾ ਹੈ?
ਹਾਂਜੀ, ਅੱਗੇ ਜੀ, ਅੱਗੇ ਅੱਗੇ।
ਅੱਗੇ ਹੈ ਜੀ, ਅੱਗੇ। ਇਹ ਤਾਂ ਛੋਟਾ ਜਿਹਾ ਘਰ ਬਹੁਤ
ਇਹ ਤਾਂ ਕੁਛ ਨਹੀਂ ਹੈ ਜੀ, ਅੱਗੇ ਹੈ।
ਹੈ ਜੀ।
ਸਾਹਮਣੇ ਜਗ੍ਹਾ, ਇੱਥੇ ਲੋਕਾਂ ਨੇ ਮਿੱਟੀ ਪੱਟ ਪੱਟ ਕੇ ਜੀ ਦਨ ਕਰੋੜਾਂ ਰੁਪਈਆ ਕਮਾਇਆ।
ਇੱਥੇ ਤਾਂ ਵੈਸੇ ਹੀ ਬੜਾ ਔਖਾ ਹੈ, ਰੋਡ ਹੀ ਬੜਾ
ਹਾਂਜੀ, ਰਾਤ ਦਿਨ ਕਰੋੜਾਂ ਰੁਪਈਆ ਕਮਾਇਆ ਤੇ ਕੋਈ ਇੱਥੇ ਲੋਕਾਂ ਵਾਸਤੇ ਮਰਨੇ ਵਾਸਤੇ ਇੱਥੇ ਪਾਣੀ ਇਕੱਠਾ ਹੋ ਗਿਆ ਬਾਰਿਸ਼ ਦਾ।
ਮੋੜ। ਹਾਂ ਹਾਂ
ਸਿੱਧੇ ਚੱਲੋ ਜੀ।
ਬੁਰਾ ਹਾਲ ਹੁੰਦਾ ਲੋਕਾਂ ਦਾ। 4 ਦਿਨ 3 ਦਿਨ ਲਗਾਤਾਰ ਕਿੰਨੇ ਟਿਊਬ, 6 ਤਿੰਨ ਟਿਊਬਵੈੱਲ ਲੱਗੇ ਹੋਏ ਸੀ ਪਾਣੀ ਕੱਢਣੇ ਵਾਸਤੇ।
ਤਿੰਨ ਰਾਤਾਂ ਤਿੰਨ ਦਿਨ ਲੱਗੇ ਜੀ ਪਾਣੀ ਕੱਢਣੇ ਨੂੰ।
ਅੱਗੇ। ਅੱਛਾ ਜੀ।
ਉਹਨਾਂ ਨੇ ਕਿੰਨੀ
ਜਦੋਂ ਪਾਣੀ ਕੱਢਿਆ ਫਿਰ ਮਿਲਿਆ ਹੋਣਾ ਨਾ ਬੱਚਾ?
ਹਾਂਜੀ, ਪਾਣੀ ਕੱਢਿਆ ਨਾ ਜੀ, ਫਿਰ ਉਹ ਖੱਡੇ ਦੇ ਵਿੱਚ ਫਸਿਆ ਵਾ ਤਾ ਦਲਦਲ 'ਚ, ਇਸ ਕਰਕੇ ਬੋਡੀ ਬਾਹਰ ਨਹੀਂ ਆਈ।
ਕਿੰਨੀ ਮਿਹਨਤ ਨਾਲ ਤਿੰਨ।
ਹੂੰ ਹੂੰ
ਬੋਡੀ 'ਚ ਪਾਣੀ ਵੀ ਨਹੀਂ ਗਿਆ, ਉਹ ਨੱਕ ਮੂੰਹ 'ਚ ਪਾਣੀ ਵੜ ਗਿਆ ਨਾ, ਰੇਤਾ ਵੜ ਗਿਆ ਨਾ।
ਹੂੰ ਹੂੰ ਹੂੰ।
ਨਹੀਂ ਤਾਂ ਬੋਡੀ ਫੁੱਲ ਕੇ ਬਾਹਰ ਆ ਜਾਂਦੀ, ਉੱਪਰ ਆ ਜਾਂਦੀ।
ਹਾਂਜੀ, ਨਹੀਂ ਤਾਂ ਬਾਹਰ ਆ ਜਾਣੀ ਸੀ।